ਹਰ ਫਰੋਤੀ ਦਾ ਹੀ ਮਾਮਲਾ 40 ਲੱਖ ਦੋ ਵਾਰੀ ਅੱਗੇ ਹੋ ਗਿਆ ਤੇ ਦੁਕਾਨ ਸੀਗੀ ਜੀ ਦੁਨੇਸ਼ ਸਿੰਘ ਨੇ ਉਹਨੇ ਦੁਕਾਨ ਤੇ ਕੋਈ ਚੱਲੀ ਕੋਈ ਜੀ ਤੁਮ ਸੱਡ ਤੇ ਸਾਰਿਆਂ ਨੇ ਇੱਥੇ ਲੋਕਲ ਨੰਬਰ ਦਵਾ ਲਈਆਂ ਕਿ ਭਲਾ ਹੀ ਬਾਹਰ ਦੇ ਨੰਬਰ ਕਿਥੋਂ ਦਾ ਵੈਸੇ ਨੰਬਰ ਲੁਆ ਚਾਹੀ ਜੀ ਯੂਐਸਏ ਤੋਂ ਹਾਂਜੀ ਹਾਂ ਜੀ ਅੱਜ ਪਹਿਲਾਂ ਬਹੁਤ ਖੁਸ਼ੀ ਰਸਤੇ ਨੇ ਜਲਦੀ ਵਿਕਣਗੇ ਜਿਹੜੀ ਕੱਲ ਕੋਲੀ ਲਈ ਕਿੱਥੇ ਲੱਗੀ ਆ ਉਹ ਦੁਕਾਨ ਦੇ ਸੱਤ ਬੰਦੇ ਕਲੇ ਤੱਕ ਐਫਆ ਬਹੁਤ ਕਿੱਥੇ ਹੋ ਗਿਆ ਜੀ ਹਾਂਜੀ ਹਾਂਜੀ ਆੜੇ ਬੰਦੇ ਗਏ ਮਗਰ ਉਹਦਾ ਕਾਰੇ ਕੀਤੀ ਹੈ ਤਿੰਨ ਪਾਰ ਬੰਦੇ ਪੂਰਾ ਬਰਕਰਾਰ ਹੈ ਸਰ ਹਤੇਸ਼ੀ টিআরপি ਨਹੀਂ ভরসা ਆਪਕਾ ਸਰ ਫਰਤੀ ਦਾ ਮਾਮਲਾ ਹੈ ਇਹ ప్రతిਪਉਣ ਮੰਗਦਾ ਹੈ ਜੀ ਕੌਣ ਮੰਗ ਰਿਹਾ ਜੀ ਨਿਸ਼ਾਨ ਸਿੰਘ ਨਾਮ ਦਾ ਬੰਦਾ ਜੀ ਕਿਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਹਾਂਜੀ 40 ਲੱਖ ਦੀ ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹਾਂ ਕੀਤਾ ਸਰ ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡ ਨੇ ਹਾਂਜੀ ਦੋ ਵਾਰੀ ਅੱਗੇ ਹੋ ਗਿਆ ਨਹੀਂ ਤੇ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ ਹਾਂਜੀ ਉਹ ਦੋਸੀ ਕੀ ਭਰੇ ਕਿ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ ਹਾਂਜੀ ਤੇ ਜਿਹੜਾ 2024 ਚ ਉਹਨਾਂ ਦੀ ਵਜ੍ਹਾ ਜਮਨਤ ਹੋ ਗਈ ਅੱਛਾ ਹਾਂਜੀ ਜਿਹੜੀ ਕੱਲ ਗੁਲੀ ਚਲੀ ਉਹ ਕਿੱਥੇ ਲੱਗੀ ਆ ਉਹ ਦੁਕਾਨ ਦੇ ਸਭ ਤੋਂ ਪੱਲੇ ਕੋਲੇ ਤੇ ਲੱਗੀ ਠੀਕ ਹੈ ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਪੁਲਿਸ ਤਾਂ ਹੀ ਆ ਜੀ ਪੂਰਾ ਯੋਰ ਨਾ ਹੂੰ ਸ਼ਾਨ ਉਹ ਨਹੀਂ ਕਰ ਕਿਸੇ ਸਟੀਪੇ ਵੀ ਬੇਰਾ ਕੈਮਰੇ ਚ ਆ ਗਈ ਹਾਂਜੀ ਆਇਆ ਜੀ ਉਹ ਬਣਿਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਤੁਹਾਡੇ ਲੋਕ ਪਿਛਲੇ ਮਗਰੋਂ ਜਿਹੜੇ ਬਿਜ ਭਜਾ ਨਸਕੇ ਹਾਂਜੀ ਹਾਂਜੀ ਸਾਡੇ ਬੰਦੇ ਗਏ ਮਗਰੋਂ ਉਹਨਾਂ ਕਾਰਨ ਕੀਤੀ ਹੈ ਤਿੰਨ ਫਾਗਡੇ ਹਾਂਜੀ ਥੋੜਾ ਹੀ ਫਰਗਰਾ ਗਿਆ ਸਰ ਜਦੋਂ ਕੱਲ੍ਹ ਕਾਪੂ ਆ ਜਣੇ ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਨਹੀਂ ਕਿ ਤਰਫੋਂ ਉਸ ਤੋਂ ਲੋ ਮੇਰੇ ਖਿਲਾਫ ਪੀਸ ਪ੍ਰੋਟੈਕਸ਼ਨ ਨੂੰ ਮਿਲੀ ਹੋਈ ਹੈ ਹਾਂਜੀ ਹਾਂਜੀ ਉਹਦੇ ਇਥੇ ਮੌਜੂਦ ਸਨ ਹਾਂਜੀ ਮੌਜੂਦ ਇਹਨਾਂ ਲੋਕਾਂ ਨੂੰ ਕੀਤਾ ਕਿ ਪਰ ਆਪ ਅੰਦਰ ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਆ ਉਹ ਨਿਕਲ ਗਏ 35 ਵਰਸੀਓ ਹਾਂਜੀ 35 ਵਰਸੀਓ ਥੋੜੇ ਚਾਲ ਦੇ ਤੁਸੀਂ ਪਿਆਰੇ ਨਾ ਪਹਿਲਾਂ ਇੱਕ ਦੋ ਰਾਉਂਡ ਹਨ ਹਾਂ ਰਾਉਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਦਾਂ ਲਾਏ ਹਨ ਅੱਛਾ ਗੇੜੇ ਚੌਥੇ ਫੇਰੇ ਆਣ ਕੇ ਫੇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੱਕ ਸ਼ੱਕ ਕੋਈ ਸ਼ੱਕ ਨਹੀਂ ਕੋਈ ਕਿੰਨੇ ਰੌੜ ਜਿਹੜੀ ਉਹਨਾਂ ਲੋ ਫੇਰਿੰਗ ਕੀਤੀ ਇੱਕੋ ਰੰਗ ਕੱਢਿਆ ਨਾਲ ਹੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗਾ ਪ੍ਰਸ਼ਾਸਨ ਜੀ ਨੂੰ ਸਹੀ ਪਾਚਲਾ ਦੇਵੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਸੀਂ ਥਰੇਡ ਤੇ ਹੋ ਸਾਰਿਆਂ ਨੇ ਇੱਥੇ ਲੋਕਲ ਨੰਬਰ ਪਤਵਾ ਰਹੀਆਂ ਕਿ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੂਗਾ ਚਾਹੀਦਾ 2S ਦਾ ਹਾਂ ਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਹੈ ਨਿਸ਼ਾਨ ਸਿੰਘ ਤੇ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਜਿਹੜੀ ਹੈਗੀ ਹੈ 6:20 ਤੇ ਕੋਈ ਗੋਲੀ ਚੱਲੀ ਹੈਗੀ ਧਰਮਗੁਰੁੰਦਾਵਾ ਉਹਦੀ ਅਸੀਂ ਜਾਂਚ ਕਰ ਰਹੇ ਹੈਗੇ ਆ ਮਸਲਾ ਮਤਲਬ ਕਿਹਦੇ ਤੇ ਗੋਲੀ ਚੱਲੀ ਕਿੰਝ ਲੱਗੀ ਤੇ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੁਕਾਨ ਦੇ ਕੋਲ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਪਰ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਹੀਂ ਦਿਲ ਦੇ ਵਿੱਚ ਨਹੀਂ ਸਰ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਕੀ ਕਰ ਰਹੇ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗ ਆ ਰਹੇ ਕੋਈ ਫੁਟੇਜ ਵਗੈਰਾ ਮਿਲੀ ਉਹਨਾਂ ਦੀ ਅੱਜ ਚੱਲ ਰਿਹਾ ਜੀ ਇਹ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਐਫਆਰ ਲਾਚ ਕੀਤੀ ਹੋਈ ਹੈ ਜੀ ਆਪਾਂ